ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh vlogs Boparai channel ਤੇ ਤੁਹਾਡਾ ਸਵਾਗਤ ਹੈ YouTube channel ਤੇ। ਤੇ ਅੱਜ ਹੈਗੀ ਆ ਤੇਈ ਤਰੀਕ, ਦਿਨ ਮੰਗਲਵਾਰ, ਜੋ ਕਿ ਸਵੇਰ ਦਾ ਦਸ ਵਜੇ ਦਾ ਟਾਈਮ ਆ। ਤੇ ਤੁਹਾਨੂੰ ਪਤਾ ਵੀ ਦੋ ਕੁ ਦਿਨ ਹੋ ਗਏ, ਤਿੰਨ ਦਿਨ ਸਾਡਾ ਸਾਡੇ ਵਲੋਗ ਬਹੁਤ ਲੇਟ ਹੋ ਗਏ, ਆਉਂਦੇ ਨਹੀਂ ਹੈਗੇ। ਸਾਡੇ ਇੰਟਰਨੈਟ ਪ੍ਰੋਬਲਮ ਕਰਕੇ ਨਹੀਂ ਅਪਲੋਡ ਹੋਏ ਹੈਗੇ। ਤੇ ਤੁਹਾਨੂੰ ਪਤਾ ਧੁੱਪ ਲੱਗਦੀ ਨਹੀਂ, ਠੰਡ ਇੰਨੀ ਹੈ, ਬਹੁਤ ਬੁਰਾ ਹਾਲ ਆ ਵੀ ਧੁੱਪ ਨਾਲ ਥੋੜ੍ਹੀ ਰੇਂਜ ਫੜ ਲੈਂਦਾ ਵਾਈਫਾਈ, ਤਾਂ ਉਹਨਾਂ ਰੇਂਜ ਸੋਹਣੀ ਹੋ ਜਾਂਦੀ ਆ ਅਤੇ ਫਿਰ ਠੀਕ ਚੱਲਦਾ ਆ। ਧੁੱਪ ਨਿਕਲਣ ਦਾ ਨਾਂ ਨਹੀਂ ਲੈਣ ਡਈ। ਕਹਿੰਦੇ ਵੀ ਜਨਵਰੀ ਮਹੀਨਾ ਵੀ ਸਾਰਾ ਵੀ ਇੱਦਾਂ ਹੀ ਜਾਣਾ ਆ, ਧੁੱਪ ਨਹੀਂ ਨਿਕਲਣੀ ਹੈਗੀ। ਅਤੇ ਦੇਖੋ ਜੀ ਰੱਬ ਦੇ ਰੰਗ ਆ। ਠੰਡ ਤਾਂ ਠੰਡ ਨੇ ਤਾਂ ਅੱਤ ਕਰਾਈ ਪਈ ਆ ਐਤਕੀ। ਇੱਦਾਂ ਵੀ ਕਈ ਸਾਲ ਕਈਆਂ ਸਾਲਾਂ 'ਚ ਇੱਦਾਂ ਹੁੰਦੀ ਨਹੀਂ ਸੀ, ਜਿਹੜੇ ਕਿ ਇਸ ਸਾਲ ਹੋ ਰਹੀ ਆ। ਵੀ ਬਹੁਤ ਕਹਿ ਲਓ ਰੱਬ ਦੀ ਕਰੋਪੀ ਆ, ਕੋਈ ਰੱਬ ਦੀ ਮਰਜ਼ੀ ਹੈ ਨਾ, ਇਹ ਗੱਲ ਆ। ਠੰਡ ਜ਼ਿਆਦੀ ਆ ਅਤੇ ਰੀਣ ਘੱਟ ਹੋਣ ਦਾ ਨਾਂ ਲੈਣ ਡਈ, ਧੁੰਦਾਂ ਬਹੁਤ ਜ਼ਿਆਦਾ ਆ ਅਤੇ ਨਾਲ ਠੰਡ ਨਾਲ ਹਵਾ ਵੀ ਚੱਲਦੀ ਆ, ਹਵਾ ਦੇ ਨਾਲ ਹੋਰ ਠ ਠੰਡ ਹੋ ਜਾਂਦੀ ਆ। ਅਤੇ ਨਾਲੇ ਮੇਰੇ ਵੱਲੋਂ ਸਾਰਿਆਂ ਨੂੰ ਧੰਨਵਾਦ, ਸਾਰਿਆਂ ਦਾ ਧੰਨਵਾਦ ਆ ਵੀ ਚਾਰ ਸੌ ਸਬ ਸਬਸਕ੍ਰਾਈਬ ਮੇਰੇ ਹੋ ਗਏ ਆ ਪੂਰੇ, ਅਤੇ ਮੈਨੂੰ ਹੁਣ ਛੇ ਸੌ ਸਬਸਕ੍ਰਾਈਬ ਰਹਿੰਦੇ ਆ ਮੇਰੇ, ਤਾਂ ਉਹ ਵੀ ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਕਰਿਆ ਕਰੋ ਮੇਰੇ ਚੈਨਲ ਨੂੰ, ਤਾਂ ਹਜ਼ਾਰ ਸਬਸਕ੍ਰਾਈਬ ਮੇਰੇ ਪੂਰੇ ਹੋਣ। ਸਾਰਿਆਂ ਨੂੰ ਪਤਾ ਹੀ ਆ ਅਤੇ ਸਾਰੇ ਸਪੋਰਟ ਦੇ ਨਾਲ ਹੀ ਇਹ ਚੈਨਲ ਚੱਲੂਗਾ, ਤੁਹਾਡੀ ਸਪੋਰਟ ਦੇ ਨਾਲ। ਬਹੁਤ ਧੰਨਵਾਦ। ਹੋਰ ਬਹੁਤ ਵਧੀਆ ਤੁਸੀਂ ਕਮੈਂਟ ਕਰਦੇ ਆ ਵੀ ਚਲੋ ਵਧੀਆ ਫੀਲ ਹੁੰਦਾ ਆ, ਪੜ੍ਹ ਕੇ ਬਹੁਤ ਖੁਸ਼ੀ ਮਿਲਦੀ ਆ। ਸਾਰਿਆਂ ਦਾ ਧੰਨਵਾਦ ਆ। ਹੋਰ ਆਪਾਂ ਨੂੰ ਜਿਹੜੇ ਕਹਿ ਲਓ ਸਵੇਰ ਤੋਂ ਹਨੇਰੇ ਤੋਂ ਉੱਠ ਪਈਦਾ ਤਾਂ ਕੰਮ ਕਾਰ ਆਪਣੇ ਘਰ ਦੇ ਕਰਨੇ ਪੈਂਦੇ ਆ। ਉੱਠ ਕੇ ਚਾਹ ਬਣਾ ਲਓ, ਚਾਹ ਬਣਾ ਕੇ ਪਸ਼ੂਆਂ ਨੂੰ ਪੱਠੇ ਪਾ ਲਓ, ਪੱਠੇ ਪਾ ਕੇ ਰੋਟੀ ਪਾਣੀ ਕਰਕੇ ਅਤੇ ਫਿਰ ਝਾੜੂ ਪੋਚਾ ਘਰ ਦੇ ਕੰਮ ਕਰਨੇ ਹੁੰਦੇ। ਦਿਨ ਇੱਦਾਂ ਲੰਘ ਜਾਂਦਾ, ਪਤਾ ਲੱਗਦਾ ਨਹੀਂ ਗਾ ਦਿਨ ਦਾ। ਛੋਟੇ ਛੋਟੇ ਦਿਨ ਆ, ਪਰ ਲੋਹੜੀ ਤੋਂ ਬਾਅਦ ਸਹੀ ਹੋ ਜਾਂਦੇ ਨੇ, ਪਰ ਪਤਾ ਨਹੀਂ ਕੀ ਵਾਹਿਗੁਰੂ ਦੀ ਮਰਜ਼ੀ ਆ। ਹਾਂਜੀ, ਇੱਥੇ ਮੈਂ ਪਕਾਉਣ ਲੱਗੀ ਹਾਂ ਆਲੂ ਵਾਲੇ ਪਰੌਂਠੇ। ਆ ਦੇਖੋ, ਤੇ ਆਲੂ ਮਿਕਸ ਕਰਕੇ ਰੱਖ ਲਿਆ, ਵਿੱਚ ਮਿਰਚ ਮਸਾਲਾ ਇਹਦੇ, ਤੇ ਤਵਾ ਵੀ ਹੁਣ ਗਰਮ ਹੋ ਰਿਹਾ ਤੇ ਸਾਰਾ ਸਮਾਨ ਤਿਆਰ ਕਰ ਰੱਖ ਲਿਆ ਮੈਂ। ਤੇ ਟਾਈਮ ਮੇਰਾ ਖਿਆਲ ਗਿਆਰਾਂ ਕੁ ਦਾ ਹੋ ਗਿਆ ਤੇ ਰੋਟੀ ਸਾਡੀ ਲੇਟ ਹੋ ਜਾਂਦੀ ਆ। ਤੇ ਚਾਹ ਚੂਹ ਨਾਲ ਅਸੀਂ ਬਹੁਤ ਕੁਛ ਖਾ ਖੂ ਲਈਦਾ। ਆ ਦੇਖੋ ਠੰਡ ਇੰਨੀ ਆ, ਦਹੀਂ ਜੰਮਦਾ ਨਹੀਂ ਹੈਗਾ, ਤੇ ਅੱਜ ਦਹੀਂ ਜੰਮਿਆ, ਦੇਖੋ ਕਿੰਨਾ ਸੋਹਣਾ ਦਹੀਂ ਜੰਮਿਆ ਇੱਕਦਮ। ਜਿਹੜੇ ਪਰੌਂਠੇ ਦਹੀਂ ਨਾਲ ਸਵਾਦ ਲੱਗਦੇ ਆ, ਤੇ ਜਦੋਂ ਆਪਾਂ ਚਾਹ ਨਾਲ ਖਾਂਦੇ ਆ ਅਤੇ ਆਪਾਂ ਨੂੰ ਜਿੱਦਾਂ ਪਹਿਲਾਂ ਕਹਿ ਲਓ ਵੀ ਤਲੇ ਹੁੰਦੇ ਪਰੌਂਠੇ, ਦੂਜਾ ਇਹ ਹੁੰਦਾ ਵੀ ਇਹ ਗੈਸ ਪ੍ਰੋਬਲਮ ਹੋ ਜਾਂਦੀ ਇਹਦੇ ਨਾਲ। ਅਤੇ ਜਦੋਂ ਆਪਾਂ ਦਹੀਂ ਨਾਲ ਖਾਂਦੇ ਤਾਂ ਇੱਦਾਂ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ ਅਤੇ ਬਹੁਤ ਵਧੀਆ ਹੁੰਦਾ ਆ। ਅਤੇ ਤੁਹਾਨੂੰ ਪਤਾ ਗੈਸ ਨਾਲ ਕਿੰਨੀਆਂ ਬਿਮਾਰੀਆਂ ਹੋ ਜਾਂਦੀਆਂ ਅੰਦਰ, ਅਤੇ ਗੈਸ ਪ੍ਰੋਬਲਮ ਚੰਗੀ ਨਹੀਂ ਹੈਗੀ, ਬਹੁਤੀ ਵਧੀਆ ਨਹੀਂ ਹੈਗੀ। ਅਤੇ ਇਸ ਕਰਕੇ ਅਸੀਂ ਦਹੀਂ ਨਾਲ ਹੀ ਖਾਂਦੇ ਹੁੰਦੇ ਸਵੇਰੇ। ਲਓ ਜੀ, ਤਵਾ ਹੋ ਗਿਆ ਮੇਰਾ ਗਰਮ ਅਤੇ ਮੈਂ ਹੁਣ ਪਕਾਵਾਂ ਆਲੂਆਂ ਦੇ ਪਰੌਂਠੇ, ਟੇਸਟੀ ਟੇਸਟੀ ਵਧੀਆ ਵਧੀਆ ਜਿਹਾ। ਅਤੇ ਹੁਣ ਮੈਂ ਪਕਾਉਣ ਲੱਗੀ ਹਾਂ। ਮੈਂ ਹੁਣ ਪਕਾ ਲਿਆ, ਦੂਜਾ ਬਣਦਾ ਪਿਆ ਆ ਅਤੇ ਪਹਿਲਾਂ ਤਾਂ ਬਣਾ ਲਿਆ ਮੈਂ। ਹੁਣ ਸਵੇਰੇ ਸਵੇਰੇ ਆਲੂ ਵਾਲੇ ਪਰੌਂਠੇ ਬਹੁਤ ਵਧੀਆ ਲੱਗਦੇ ਆ, ਬਹੁਤ ਟੇਸਟੀ ਲੱਗਦੇ ਆ। ਚਲੋ ਜੀ, ਇੱਕ ਤਿਆਰ ਹੋ ਗਿਆ ਤੇ ਹੁਣ ਮੈਂ ਪਾਉਣੀ ਆ ਦਹੀਂ। ਦਹੀਂ ਪਾ ਕੇ ਫਿਰ ਗੁਰਲਾਲ ਡੈਡੀ ਨੂੰ ਫੜਾ ਕੇ ਆਉਂਦੀ ਹਾਂ ਅੰਦਰ। ਅਤੇ ਆਹ ਦੇਖੋ ਦਹੀਂ, ਦਹੀਂ ਨੂੰ ਠੰਡ ਲੱਗ ਜਾਂਦੀ ਵਿਚਾਰੇ ਨੂੰ, ਜਿੱਦਾਂ ਆਪਾਂ ਨੂੰ ਠੰਡ ਲੱਗਦੀ ਤੇ ਦਹੀਂ ਨੂੰ ਠੰਡ ਲੱਗਦੀ ਆ। ਅਤੇ ਠੰਡ 'ਚ ਵੀ ਬਹੁਤ ਮੁਸ਼ਕਿਲ ਹੁੰਦਾ ਆ। ਮੈਂ ਕਿੰਨੇ ਕੋਟੀਆਂ, ਕਿੰਨੇ ਕੱਪੜੇ ਮੋਟੇ ਮੋਟੇ ਰੱਖੇ ਆ ਵੀ ਚੱਲ ਜੰਮ ਜਾਵੇ ਵਧੀਆ। ਦਹੀਂ ਤੋਂ ਬਗੈਰ ਰੋਟੀ ਵੀ ਨਹੀਂ ਖਾਧੀ ਜਾਂਦੀ, ਭਾਵੇਂ ਠੰਡ ਹੀ ਆ, ਪਰ ਪਾਣੀ ਹੀ ਕੋਸਾ ਕਰਕੇ ਪੀਦਾ। ਤੁਸੀਂ ਵੀ ਗਾਇਸ ਸਾਰੇ ਜਾਣੇ ਹੈ ਨਾ, ਪਾਣੀ ਕੋਸਾ ਕਰਕੇ ਪੀਆ ਕਰੋ, ਠੰਡਾ ਨਾ ਪਾਣੀ ਪੀਆ ਕਰੋ, ਕਿਉਂਕਿ ਠੰਡ ਬਹੁਤ ਜ਼ਿਆਦਾ ਆ। ਪਾਣੀ ਕੋਸਾ ਕਰਕੇ ਮੈਂ ਤਾਂ ਜੋਤ ਹੋਣਾਂ ਨੂੰ ਵੀ ਕੋਸਾ ਕਰਕੇ ਦਿੰਦੀ ਹੁੰਦੀ ਪਾਣੀ, ਸਾਰੇ ਆਪ ਹੀ ਕੋਸਾ ਕਰਕੇ ਪੀਂਦੀ ਹੁੰਦੀ ਆ। ਵੀ ਠੰਡ ਬਹੁਤ ਜ਼ਿਆਦਾ ਆ, ਪਤਾ ਨਹੀਂ ਕੀ ਰੱਬ ਦੀ ਕੋਈ ਐਸੀ ਮਰਜ਼ੀ ਆ, ਠੰਡ ਇੰਨੀ ਪੈ ਰਹੀ ਆ। ਚਲੋ ਜੀ, ਹੁਣ ਮੇਰੇ ਪਰੌਂਠੇ ਹੋ ਗਏ ਤਿਆਰ। ਇੱਕ ਮੈਂ ਪਹਿਲਾਂ ਤਿਆਰ ਕਰਕੇ ਰੱਖਿਆ ਸੀਗਾ। ਆਹ ਦੇਖੋ, ਪਰੌਂਠੇ ਇਹਨੂੰ ਰੜੇ ਚੰਗੇ ਲੱਗਦੇ ਆ ਤੇ ਕੱਚੇ ਨਹੀਂ ਵਧੀਆ ਲੱਗਦੇ ਹੈਗੇ। ਤਾਂ ਵੀ ਮੇਰਾ ਦੂਜਾ ਪਰੌਂਠਾ ਵੀ ਹੁਣ ਰੜ ਜਾਊਗਾ ਤੇ ਇਹ ਵੀ ਮੈਂ ਲੈ ਕੇ ਜਾਂਦੀ ਅੰਦਰ ਨੂੰ। ਦੇਖੋ, ਪਾਣੀ ਵੀ ਕੋਸਾ ਕਰ ਲਿਆ, ਹੁਣ ਲੱਸੀ ਚਲੋ ਖੈਰ ਨਹੀਂ ਪੀਣੀ ਹੈਗੀ ਠੰਡ ਕਰਕੇ, ਉੱਦਾਂ ਲੱਸੀ ਦਹੀਂ ਨਾਲ ਪਰੌਂਠੇ ਸੋਹਣੇ ਲੱਗਦੇ ਆ। ਤੇ ਅੱਜ ਕੋਸਾ ਪਾਣੀ ਨਾਲ ਚੱਲੂਗਾ। ਤੇ ਬਾਹਰ ਕਿਤੇ ਵੀ ਆਸਾਰ ਧੁੱਪ ਦੇ ਹੈ ਨਹੀਂ ਹੈਗੇ, ਇੰਨਾ ਬੁਰਾ ਹਾਲ ਆ। ਧੁੱਪ ਦਾ ਮੰਨ ਲਓ ਵੀ ਪਤਾ ਨਹੀਂ ਸੁਪਨੇ ਹੋ ਗਈ ਆ। ਚਲੋ ਠੀਕ ਹੈ। ਹਾਂਜੀ, ਇੱਥੇ ਪਰੌਂਠੇ ਮੈਂ ਆਪਣੇ ਲਾਹ ਕੇ ਰੱਖ ਲਏ ਆ ਅਤੇ ਡਾਕਟਰ ਸਾਹਿਬ ਨੂੰ ਵੀ ਖਿਲਾਤੇ ਆ, ਦੇ ਦਿੱਤੇ, ਉਹਨਾਂ ਨੇ ਵੀ ਰੋਟੀ ਖਾ ਲਈ ਆ। ਅਤੇ ਡੈਡੀ ਨੇ ਖਾਣੇ ਨਹੀਂ ਸੀ ਪਰੌਂਠੇ, ਕਹਿੰਦੇ ਮੈਨੂੰ ਦਾਲ ਰੋਟੀ ਦੇ ਦੇ। ਅਤੇ ਤੁਹਾਨੂੰ ਪਤਾ ਸਿਆਣੇ ਬੰਦੇ ਨੂੰ ਔਖਾ ਹੋ ਜਾਂਦਾ ਜਦੋਂ ਮਤਲਬ ਪਰੌਂਠੇ ਕਈ ਵਾਰੀ ਔਖਾ ਹੋ ਜਾਂਦਾ ਵੀ ਪਚਦੇ ਨਹੀਂ ਹੁੰਦੇ ਜਾਂ ਕਿੱਦਾਂ ਵੀ ਆ। ਅਤੇ ਚਲੋ ਮੈਂ ਕਿਹਾ ਦਾਲ 'ਚ ਪਾ ਦਿੰਦੀ ਹਾਂ। ਅਤੇ ਦਾਲ ਤਾਂ ਚਲੋ ਡੇਲੀ ਬਣਾਉਣੀ ਪੈਂਦੀ ਮੈਨੂੰ, ਅਤੇ ਫਿਰ ਸੋਹਣੀ ਰੋਟੀ ਤਾਂ ਭੱਜ ਜਾਂਦੀ ਆ ਅਤੇ ਫਿਰ ਰੋਟੀ ਚੂਰ ਚੂਰ ਕੇ ਖਾ ਲੈਂਦੇ, ਰੋਟੀ ਗਿੱਲੀ ਹੋ ਕੇ ਗਲ ਜਾਂਦੀ ਆ ਅਤੇ ਰੋਟੀ ਫਿਰ ਵਧੀਆ ਹੋ ਜਾਂਦੀ ਆ। ਅਤੇ ਹੱਥਾਂ ਪੈਰਾਂ ਤੋਂ ਬਗੈਰ ਤਾਂ ਕੁਛ ਨਹੀਂ। ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਵੀ ਹੱਥਾਂ ਦੀ ਸਲਾਮਤੀ, ਪੈਰਾਂ ਦੀ ਰਹੇ, ਕਿਉਂ ਆਪਣੇ ਸਰੀਰ ਦੇ ਅੰਗ ਪੈਰ ਸਹੀ ਹੋਣਗੇ ਤਾਂ ਆਪਾਂ ਕਮਾਈ ਕਰਾਂਗੇ, ਕੰਮ ਕਰਾਂਗੇ, ਹੈ ਨਾ।
ਅਤੇ ਡੈਡੀ ਹੁਣੀ ਲੈ ਗਏ ਹੁਣ ਆਪਣੇ ਕਮਰੇ 'ਚ ਰੋਟੀ, ਅਤੇ ਰੋਟੀ ਉੱਥੇ ਰੱਖ ਕੇ ਅਤੇ ਹੁਣ ਮੈਂ ਪਾਣੀ ਵੀ ਕੋਸਾ ਕੀਤਾ ਤਾਂ ਉਹ ਵੀ ਉਹਨਾਂ ਨੇ ਪਾਣੀ ਉੱਥੇ ਲਾਗੇ ਰੱਖ ਲੈਣਾ। ਰੋਟੀ ਖਾਣ ਤੋਂ ਬਾਅਦ ਫਿਰ ਪਾਣੀ ਕੋਸਾ ਪੀ ਲੈਣਗੇ ਅਤੇ ਫਿਰ ਰੋਟੀ ਉਹਨਾਂ ਦੀ ਖਾਧੀ ਆ। ਨਾਲੇ ਨਾ ਤੁਹਾਡੇ ਨਾਲ ਇੱਕ ਹੋਰ ਹੋਰ ਮੈਂ ਖਾਸ ਗੱਲ ਕਰਨੀ ਆ। ਮੇਰੇ ਮਨਪਸੰਦ ਯੂਟਿਊਬਰ ਕੌਣ ਆ? ਅਤੇ ਮਨਪਸੰਦ ਯੂਟਿਊਬਰ ਹੈਗੇ ਆ ਪੰਜਾਬੀ 'ਚ ਤਾਂ ਹੈਗੇ ਆ ਪਿੰਡ ਪੰਜਾਬ ਦੀ ਗੁਰਮੀਤ ਦੀਦੀ ਹੁਣੀ, ਉਹ ਮੈਨੂੰ ਬਹੁਤ ਵਧੀਆ ਲੱਗਦੇ ਇਹਨਾਂ ਦੇ ਕੰਮਕਾਰ, ਉਹਨਾਂ ਬੋਲਣ ਦਾ ਸਟਾਈਲ ਉਹ ਠੀਕ ਲੱਗਦੇ ਮੈਨੂੰ ਯੂਟਿਊਬਰ। ਪੰਜਾਬੀ 'ਚੋਂ ਥੋੜ੍ਹਾ ਮੇਰਾ ਵੀ ਗਲਾ ਖਰਾਬ ਆ, ਜੋ ਵਿਆਹ ਖਾਧਾ ਆ, ਖੱਟੀ ਚ ਤਲੀ ਚੀਜ਼ ਖਾ ਹੋ ਜਾਂਦੀ ਤੇ ਗਲਾ ਖਰਾਬ ਹੋ ਜਾਂਦਾ ਆ, ਅਤੇ ਪਰੌਂਠੇ ਪਰੌਂਠੇ ਖਾਣ ਹੋ ਜਾਂਦਾ। ਅਤੇ ਦੂਜੇ ਜਿਹੜੇ ਹਿੰਦੀ ਯੂਟਿਊਬਰ ਆ ਉਹ ਹੈਗੇ ਆ ਇੱਕ ਮਨੋਜ ਦੇ ਸਰ, ਉਹਨਾਂ ਦਾ ਬੋਲਣ ਦਾ ਸਟਾਈਲ, ਸਮਝਾਉਣ ਦਾ ਤਰੀਕਾ ਮੈਨੂੰ ਪੂਰੀ ਸਮਝ ਆ ਜਾਂਦੀ ਆ। ਦੂਜੇ ਜਿਹੜੇ ਆ ਸਪੀਡਿੰਗ ਗਿਆਨ, ਉਹ ਵੀਰ ਜੀ, ਉਹਨਾਂ ਦੇ ਵੀ ਮੈਂ ਵੀਡੀਓ ਦੇਖਦੀ ਹੁੰਦੀ ਹਾਂ, ਉਹ ਵੀ ਬਹੁਤ ਸੋਹਣਾ ਬੋਲਦੇ ਆ, ਬਹੁਤ ਸੋਹਣਾ ਗਾਈਡ ਕਰਦੇ ਆ। ਉਹਨਾਂ ਦਾ ਟੈਕ ਵਾਲਾ ਚੈਨਲ, ਦੋਨਾਂ ਦਾ ਵੀਰਾਂ ਦਾ ਟੈਕ ਵਾਲਾ ਚੈਨਲ ਆ ਅਤੇ ਬਹੁਤ ਵਧੀਆ ਗਾਈਡ ਕਰਦੇ ਆ, ਬਹੁਤ ਸੋਹਣੀ ਮੈਨੂੰ ਉਹਨਾਂ ਦੀ ਸਮਝ ਲੱਗਦੀ ਆ ਅਤੇ ਉਹਨਾਂ ਦੀ ਵੀਡੀਓ ਦੇਖਦੀ ਹੁੰਦੀ ਹਾਂ। ਮੇਰੇ ਮਨਪਸੰਦ ਯੂਟਿਊਬਰ ਇਹ ਆ। ਇੱਕ ਹਿੰਦੀ 'ਚੋਂ ਆ ਰਕਸ਼ਾ ਕੀ ਰਸੋਈ, ਉਹ ਵੀ ਦੀਦੀ ਹੁਣੀ ਬਹੁਤ ਸੋਹਣਾ ਬੋਲਦੇ ਆ। ਯੂਟਿਊਬਰ ਇਹ ਸਾਰੇ ਸੋਹਣੇ, ਹਿੰਦੀ ਪੰਜਾਬੀ ਬਹੁਤ ਵਧੀਆ ਮਿਹਨਤ ਕਰਦੇ ਆ, ਠੀਕ ਆ, ਪਰ ਜਿਹੜੇ ਮੈਨੂੰ ਪਸੰਦ ਆ ਅਤੇ ਮੈਂ ਤਾਂ ਉਹਨਾਂ ਨੂੰ ਦੇਖਦੀ ਹੁੰਦੀ ਹਾਂ। ਅਤੇ ਇਹ ਮੇਰੇ ਮਨਪਸੰਦ ਯੂਟਿਊਬਰ ਆ। ਅਤੇ ਕਿ ਉਹਨਾਂ ਨੇ ਪੰਜ ਪੰਜ ਸਾਲ ਹੋ ਗਏ ਆ, ਕਿੰਨੇ ਕਿੰਨੇ ਸਾਲ ਹੋ ਗਏ ਮਿਹਨਤ ਕਰਦਿਆਂ ਨੂੰ, ਕਿ ਹਰੇਕ ਕੋਈ ਛੋਟਾ ਜਾਂ ਵੱਡਾ ਯੂਟਿਊਬਰ ਜ਼ੀਰੋ ਤੋਂ ਸਟਾਰਟ ਹੁੰਦਾ ਆ ਤਾਂ ਫਿਰ ਉਹਨੂੰ ਹੌਲੀ ਹੌਲੀ ਤਰੱਕੀ ਮਿਲਦੀ ਆ, ਅਤੇ ਫਿਰ ਤਰੱਕੀ ਨਾਲ ਹੌਲੀ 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 ਹੌਲੀ, ਇੱਕਦਮ ਤਾਂ ਕੋਈ ਵੀ ਨਹੀਂ ਜਿੱਦਾਂ ਕਹਿ ਲਓ ਵੀ ਸਿੱਖਿਆ ਹੁੰਦਾ ਜਾਂ ਨਾ, ਉਹਨੂੰ ਹਰੇਕ ਸਿੱਖਣਾ ਪੈਂਦਾ ਆ ਹਰ ਫੀਲਡ ਵਿੱਚ ਆ ਕੇ। ਅਤੇ ਬਹੁਤ ਵਧੀਆ ਮਨਪਸੰਦ ਯੂਟਿਊਬਰ ਆ ਮੇਰੇ ਇਹ, ਅਤੇ ਮੈਂ ਵੀਡੀਓ ਦੇਖਦੀ ਹੁੰਦੀ ਹਾਂ। ਮੈਂ ਇਹਨਾਂ ਨੂੰ ਸਬਸਕ੍ਰਾਈਬ ਵੀ ਕੀਤਾ ਆ ਤਾਂ ਜੋ ਇਹਨਾਂ ਦੀਆਂ ਆਉਣ ਵਾਲੀ ਵੀਡੀਓ ਮੇਰੇ ਤੱਕ ਪਹੁੰਚ ਜਾਂਦੀਆਂ ਅਤੇ ਮੈਂ ਫਿਰ ਦੇਖਦੀ ਹੁੰਦੀ, ਮੈਨੂੰ ਸੋਹਣਾ ਲੱਗਦਾ ਆ ਇਹ ਦੇਖਣਾ ਵੀਡੀਓ ਇਹਨਾਂ ਦੀਆਂ। ਇਹ ਮੇਰੇ ਮਨਪਸੰਦ ਯੂਟਿਊਬਰ ਆ ਅਤੇ ਇਹਨਾਂ ਨੂੰ ਮੈਂ ਦੇਖਦੀ, ਇਹਨਾਂ ਨੂੰ ਫੋਲੋ ਕਰਦੀ ਹੁੰਦੀ ਹਾਂ ਇੰਸਟਾਗ੍ਰਾਮ ਇਹਨਾਂ ਦੇ।
ਯਾਰ ਪਿਆਰ ਨਾਲ ਸਮਝਦੇ ਕਿੱਥੇ ਨੇ,
ਅਤੇ ਉਹ ਸਾਰੇ ਵਧੀਆ ਹੀ ਨੇ। ਤੁਸੀਂ ਵੀ ਸਾਰੇ ਠੀਕ ਠਾਕ ਹੋ, ਵਧੀਆ ਹੋ।
ਯਾਰ ਪਿਆਰ ਨਾਲ ਸਮਝਦੇ ਕਿੱਥੇ ਨੇ।
ਜਿਹੜੇ ਦੇਸ਼ ਵਿਦੇਸ਼ ਸਾਨੂੰ ਦੇਖਦੇ ਆ, ਸਾਨੂੰ ਫੋਲੋ ਕਰਦੇ ਆ, ਸਾਨੂੰ ਫੋਨ ਕਰਕੇ ਹਾਲ ਚਾਲ ਸਾਡਾ ਪੁੱਛਦੇ ਆ।
ਹਾਂਜੀ, ਢਾਈ ਵਜੇ ਦਾ ਟਾਈਮ ਹੋ ਗਿਆ ਹੁਣ। ਗੁਰਲਾਲ ਹੁਣ ਸਕੂਲੋਂ ਆ ਗਏ ਦੋ ਵਜੇ, ਚਾਹ ਪੀ ਲਈ ਸਾਰਿਆਂ ਨੇ ਤੇ ਮੈਂ ਵੀ ਚਾਹ ਪੀਣ ਡਈ ਆ ਤੇ ਨਾਲ ਖਾਣ ਡਈ ਆ ਵਿਆਹ ਦੀ ਸੀਰਨੀ। ਇੱਕ ਵਿਆਹ ਹੀ ਖਾ ਲਿਆ, ਦੂਜਾ ਹੁਣ ਫੇਰ ਆ ਗਿਆ। ਵਿਆਹ ਗਿਆ ਮੇਰੇ ਭਤੀਜੇ ਦਾ ਫਰਵਰੀ 'ਚ, ਸਤਾਰਾਂ ਫਰਵਰੀ ਨੂੰ। ਤੇ ਜਿਹੜੇ ਜੀ ਦਿਨ ਰੱਖੇ ਉਹ ਤਾਂ ਹੁਣ ਹੋਣੇ ਹੋਣੇ ਆ, ਕਰਨੇ ਪੈਣੇ ਆ, ਠੰਡ ਚਾਹੇ ਜਾਂ ਕਿੱਦਾਂ ਵੀ ਆ। ਤਾਂ ਦੇਖੋ ਮੋਢੇ ਆ, ਇਹ ਬਲਦਾ ਨਹੀਂ ਸੀਗਾ, ਵਿਚਾਰੇ ਦੀ ਵਾਰੀ ਨਹੀਂ ਸੀ ਆਉਂਦੀ, ਤੇ ਚੱਲ ਮੈਂ ਕਿਹਾ ਇਹਨੂੰ ਇੱਦਾਂ ਹੀ ਬਾਲਦੇ ਆ। ਇੱਦਾਂ ਬਾਲ ਕੇ ਟੋਟੇ ਹੋ ਜਾਣਗੇ ਤੇ ਫਿਰ ਹੈਗੀ ਜੜ੍ਹ ਆ ਇਹ, ਤੇ ਇਹਨੂੰ ਵੱਢਣਾ ਵੀ ਔਖਾ ਆ ਬਹੁਤ। ਇਹਦੇ ਜਲ ਜਲ ਕੇ ਨਾ ਇਹਨੇ ਬਲ ਜਾਣਾ ਆ। ਤੇ ਮਾੜੀ ਜਿਹੀ ਧੁੱਪ ਲੱਗੀ ਅੱਜ, ਜਿੱਦਾਂ ਕਹ ਲਓ ਅੰਨੀ ਜਿਹੀ ਲੱਗੀ, ਅੰਨੀ ਜਿਹੀ। ਲੱਡੂ ਉਹ ਦੇਖੋ, ਲੱਡੂ ਖਾ ਹੁੰਦਾ ਵਿਆਹ ਦੇ। ਖਾਣ ਨੂੰ ਬਹੁਤ ਕੁਛ ਆ, ਘਰ ਦੇ ਕੱਢੇ ਬਿਸਕੁਟ ਵੀ ਆ, ਲੱਡੂ ਵੀ ਆ, ਸੀਰਨੀ ਵੀ ਆ, ਮੂੰਗਫਲੀ ਵੀ ਆ,
ਕੌਣ ਆ?
ਬਹੁਤ ਸਾਰੇ ਆ।
ਅੱਛਾ ਅੱਛਾ, ਉਹ ਬਣਾਉਂਦੀ ਆ ਇਹ।
ਆਹੋ, ਤੇ ਬਹੁਤ ਖਾਣ ਇੰਨਾ ਵੀ ਚੀਜ਼ਾਂ ਆ ਖਾਣ ਨੂੰ ਵੀ ਕੀ ਖਾਈਏ ਕੀ ਛੱਡੀਏ ਹਨਾ। ਰੌਣਕ ਲੱਗੀ ਪਈ ਖਾਣ ਪੀਣ ਦੀ। ਬਾਹਰ ਜਾ ਕੇ ਨਾ ਠੰਡ ਇੰਨੀ ਵੀ ਅੱਗ ਦਾ ਬਚਾਅ ਆ, ਅੱਗ ਨਾਲ ਹੀ ਥੋੜਾ ਸੇਕ ਮਿਲਦਾ, ਨਹੀਂ ਇੰਨਾ ਬੁਰਾ ਹਾਲ ਆ। ਨਾਲ ਹਵਾ ਵੀ ਚੱਲਦੀ, ਥੋੜ੍ਹੀ ਧੁੱਪ ਨਿਕਲਦੀ ਹੈ ਮੰਨੀ ਮਿੰਨੀ ਮਿੰਨੀ ਜਿਹੀ। ਬਲਦੀ ਪਈ ਆ। ਦੇਖੋ ਚੁੱਲ੍ਹੇ ਚਾਹ ਬੜੀ ਸਵਾਦ ਲੱਗਦੀ ਆ। ਅੱਜ ਮੈਂ ਚਾਹ ਚੁੱਲ੍ਹੇ ਤੇ ਬਣਾ ਲਈ। ਡਿੱਗ ਪਈ।
ਹੂੰ ਏਦਾਂ ਦੇ ਕੋਈ ਫੜਿਓ।
ਝਾੜ ਝਾੜ ਕੇ ਲੱਕੜੀ ਬਾਲੋ ਤਾਂ ਫਿਰ ਬਹੁਤ ਸੋਹਣੀ ਬਲਦੀ ਆ। ਦੇਖੋ ਕਿੱਦਾਂ ਹੁਣ ਬਲੀ ਇੱਕਦਮ ਹੀ ਅੱਗ, ਝਾੜ ਝਾੜ ਕੇ ਬਾਲੋ ਤਾਂ। ਇੱਦਾਂ ਇਹ ਜੜ ਜੀ ਹੁਣ ਹੋ ਜਾਣੀ ਸਹੀ ਤੇ ਫਿਰ ਇਹ ਟੋਟੇ ਹੋ ਕੇ ਫਿਰ ਬਾਲ ਲੈਣੀ ਆ।
ਦੇਖੋ ਜੀ, ਮੈਂ ਆਈ ਧੁੱਪ ਸੇਕਣ ਤੇ ਜਿਹੜੀ ਧੁੱਪ ਆ ਉਹ ਬੱਦਲਾਂ 'ਚ ਚਲ ਗਿਆ ਸੂਰਜ, ਸੂਰਜ ਨਿਕਲਣ ਦੀ ਦੇਣ ਡਿਆ ਧੁੰਦਾਂ, ਧੁੰਦ ਹੀ ਬਹੁਤ ਮੋਹਰੇ ਉਹਦੇ ਬੱਦਲ ਆ। ਮੈਂ ਹੁਣ ਭੱਜੇ ਹੀ ਧੁੱਪ ਦੇਖ ਕੇ, ਹਾਂ ਵੀ ਧੁੱਪ ਆਈ, ਧੁੱਪ ਆਈ। ਹੁਣ ਸਾਨੂੰ ਧੁੱਪ ਅਸੀਂ ਉਡੀਕਦੇ ਹਾਂ, ਧੁੱਪ ਸਾਨੂੰ ਮਿਲਦੀ ਨਹੀਂ ਹੈਗੀ ਅੱਗੇ ਅੱਗੇ ਧੁੱਪ ਸਾਡੇ। ਦੇਖੋ ਕਾਲੂ, ਇਹਨੇ ਵੀ ਬਸ ਇੱਥੇ ਸਾਡੇ ਬਰਾਬਰ ਹੀ ਬਹਿਣਾ ਆ ਕੇ, ਇਹ ਕਹਿੰਦਾ ਘੱਟ ਆ, ਇਹ ਵੀ ਧੁੱਪ ਸੇਕਣ ਆਇਆ। ਹੁਣ ਬਹਿਣਾ ਵੀ ਇਹਨੇ ਵੀ, ਹੁਣ ਇਹ ਵੀ ਬੈਠੇ, ਮੈਂ ਵੀ ਬਰਾਬਰ ਬੈਠਾ ਇਹਦੇ ਇਹਨਾਂ ਦੇ। ਇੰਨਾ ਸਿਆਣਾ ਆ ਜੀ ਜਾਨਵਰ, ਇਹ ਗੱਲ ਆ। ਇੱਥੇ ਕੀ ਬੋਲਦਾ? ਹਾਂਜੀ, ਧੁੱਪ ਧੁੱਪ ਸੇਕਣ ਤੋਂ ਬਾਅਦ ਧੁੱਪ ਵੀ ਏਡੀ ਖਾਸ ਨਹੀਂ ਲੱਗੀ ਹੈਗੀ, ਹਵਾ ਵਗੀ ਜਾਂਦੀ ਆ ਤਾਂ ਧੁੱਪ ਧੁੱਪ ਤਾਂ ਲੱਗਦੀ ਨਹੀਂ ਹੈਗੀ, ਇੰਨੀ ਹੀ ਧੁੱਪ ਸੀਗੀ। ਬਹਿ ਉੱਠ ਕੇ ਆ ਗਈ ਮੈਂ, ਤਾਂ ਆ ਕੇ ਪੱਠੇ ਪਾਏ ਪਸ਼ੂਆਂ ਨੂੰ ਤੇ ਕੁਤਰ ਕੇ ਡਾਕਟਰ ਸਾਹਿਬ ਰੱਖਤੇ ਸੀਗੇ। ਤੇ ਆਹ ਦੇਖੋ ਕੁਤਰ ਕੇ ਰੱਖ ਦਿੰਦੇ ਹੁੰਦੇ ਇੱਦਾਂ ਹੀ, ਤੇ ਫਿਰ ਕੁਤਰੇ ਹੋਣ ਤਾਂ ਪਾਉਣੇ ਸੌਖੇ ਹੋ ਜਾਂਦੇ ਆ। ਤੇ ਹਰਾ ਅੱਜ ਕੱਲ੍ਹ ਠੰਡ ਕਰਕੇ ਉੱਠਦਾ ਨਹੀਂ ਹੈਗਾ, ਘੱਟ ਹੀ ਹਰਾ ਪਿੱਛੇ ਸਾਡੇ, ਹੋਰ ਬੀਜਾਂਗੇ ਅਗਲੇ ਮਹੀਨੇ ਫਰਵਰੀ 'ਚ ਪੱਠੇ। ਹੁਣ ਜਿਹੜੇ ਗੋਹਾ ਆ ਇਹ ਹੁਣ ਮੇਰੀ ਵਾਰੀ ਅੱਜ, ਮੈਂ ਕਿਹਾ ਚੱਕ ਕੇ ਦੇਖਦੀ ਆ ਮੈਂ। ਉੱਥੇ ਬਾਹਰ ਜਾਣਾ, ਸਿਟੀ ਦਾ ਰੋਡ 'ਤੇ ਆ ਥਾਂ, ਤੁਹਾਨੂੰ ਦਿਖਾਉਂਦੇ ਆ। ਤਾਂ ਮੈਂ ਟਰਾਲੀ ਭਰ ਲਈ ਆ ਤੇ ਹੁਣ ਲੈ ਕੇ ਜਾਂਦੀ ਆ ਉੱਥੇ। ਆਹ ਦੇਖੋ ਸੌਖਾ ਕੰਮ ਹੋ ਜਾਂਦਾ ਆ, ਜਿੰਨਾ ਮਰਜ਼ੀ ਪਾ ਕੇ ਲੈ ਜਾਓ ਇਹਨੂੰ, ਕੋਈ ਮੁਸ਼ਕਿਲ। ਹਾਂਜੀ, ਮੈਂ ਹੁਣ ਲੈ ਆਈ ਆ ਗੋਹਾ ਤੇ ਆ ਦੇਖੋ ਢੇਰ ਕਿੱਦਾਂ ਖਿਲਾਰਿਆ ਆ। ਤੇ ਨਿਆਣੇ ਮੇਰੇ ਦਾ ਕੰਮ ਨਿਆਣਾ ਹੀ, ਦੇਖੋ ਬਚਪਨ ਕਿਹੋ ਜਿਹਾ ਆ। ਤੇ ਮੈਂ ਹੁਣ ਟਰਾਲੀ ਨਾ ਸਿੱਟ ਦੇਣੀ ਆ ਇਹਦੀ ਗੋਹੇ ਦੀ, ਪਲਟੀ ਕਰ ਦੇਣੀ ਹੈ ਇੱਦਾਂ ਹੀ। ਤੇ ਦੇਖੋ ਕਿੱਦਾਂ ਪਲਟੀ ਹੋਣ ਦੀ ਆ। ਇਹ ਕੰਮ ਸੌਖਾ ਬਹੁਤ ਆ ਇਹ, ਤੇ ਕੋਈ ਝੰਜਟ ਨਹੀਂ ਹੁੰਦਾ, ਜਿੱਦਾਂ ਲਹਾਂਡੇ ਨਾਲ ਚੱਕੋ ਸੁੱਟੋ। ਹਾਂ, ਪੈਸੇ ਜ਼ਰੂਰ ਲੱਗ ਜਾਂਦੇ ਇੱਥੇ, ਪਰ ਕੰਮ ਸੌਖਾ ਬਹੁਤ ਹੋ ਜਾਂਦਾ, ਇਹ ਗੱਲ ਆ।
ਦੇਖੋ ਗੋਹਾ ਕਿੱਦਾਂ ਸੁੱਟਿਆ, ਤਾਂ ਮੇਰੀਆਂ ਪਾਥੀਆਂ ਦੇਖੋ ਵਿਚਾਰੀਆਂ ਕੀ ਹਾਲ ਹੋਇਆ ਇਹਨਾਂ ਦਾ। ਤੇ ਇੱਥੇ ਮੈਂ ਪਾਥੀਆਂ ਪੱਥਦੀ ਹੁੰਦੀ ਹਾਂ। ਠੰਡ ਵਿੱਚ ਤਾਂ ਉੱਠਣ ਨਹੀਂ ਡਈਆਂ, ਉਹ ਠੰਡ ਵਿੱਚ ਪੱਥ ਠੰਡ 'ਚ ਪੱਥਣ ਦਾ ਵੀ ਕੋਈ ਸਵਾਦ ਨਹੀਂ ਹੁੰਦਾ ਹੈਗਾ। ਦੇਖੋ ਦੇਖੋ ਕਿੱਦਾਂ ਕੂੜਾ ਕੱਢ ਕੇ ਸਫਾਈ ਕਰਾਂਗੀ ਹੁਣ ਮੈਂ। ਜਦੋਂ ਆ ਗਰਮੀਆਂ ਹੋਣਗੀਆਂ, ਦਿਨ ਪੱਧਰੇ ਹੋਣਗੇ, ਹੁਣ ਠੰਡ ਨਹੀਂ ਕੁਛ ਕਰਨ ਦਿੰਦੀ ਹੈਗੀ। ਦੇਖੋ ਟੀਂਜਣ ਦਰਖਤ ਕਿੱਦਾਂ ਲਾਗੇ ਲਾਗੇ ਹੋਏ ਆ, ਤੇ ਇਹਨਾਂ ਦੀ ਸਫਾਈ ਕਰਾਂਗੇ, ਦਿਨ ਪੱਧਰੇ ਆਉਣਗੇ। ਤਾਂ ਪਾਥੀਆਂ ਮੈਂ ਹੁਣ ਪੱਥਣੀਆਂ ਛੱਡ ਦਿੱਤੀਆਂ। ਚਲੋ ਮੈਂ ਕਿਹਾ ਦਿਨ ਪੱਧਰੇ ਹੋਣਗੇ ਫੇਰ ਪੱਥ ਲਾਂਗੇ, ਕੋਈ ਚੱਕਰ ਨਹੀਂ ਹੈਗਾ। ਨਾਲੇ ਢੇਰ ਚੱਕ ਕੇ ਖੂਹ 'ਤੇ ਲੈ ਜਾਣਾ ਆ। ਜਦੋਂ ਆਪਾਂ ਘਰ ਢੇਰ ਲਾਉਂਦੇ ਹਾਂ ਤਾਂ ਫਿਰ ਮੁਸ਼ਕਿਲ ਬਹੁਤ ਹੋ ਜਾਂਦਾ, ਫਿਰ ਚੱਕ ਨਹੀਂ ਹੁੰਦਾ ਹੈਗਾ ਇੰਨਾ, ਹੈ ਨਾ, ਅਤੇ ਥੋੜ੍ਹਾ ਥੋੜ੍ਹਾ ਲਿਆਉਣਾ ਸੌਖਾ ਹੋ ਜਾਂਦਾ। ਅਤੇ ਹੁਣ ਚੱਲਦੇ ਹਾਂ ਘਰ ਨੂੰ। ਬਾਲਣ ਤਾਂ ਬਹੁਤ ਦੇਖੋ ਆਹ ਢਿੰਜਣ ਆ, ਇਹ ਬਾਲਣ ਹੁੰਦਾ ਰਹਿੰਦਾ। ਇਹ ਇਹ ਜੜ੍ਹ ਜਿੱਥੇ ਲੱਗ ਜਾਵੇ ਨਾ, ਪੂਰਾ ਵਧੀਆ ਹੁੰਦਾ। ਤਾਂ ਹੁਣ ਮੈਂ ਖਾਲੀ ਕਰ ਲਈ ਗੱਡੀ, ਹੁਣ ਮੈਂ ਚੱਲੀ ਘਰ ਨੂੰ ਲੈ ਕੇ ਇਹਨੂੰ। ਤਾਂ ਉੱਧਰ ਸਬਜ਼ੀ ਸੁਬਜ਼ੀ ਲਾਈ ਹੈ ਭਾਜੀ ਹੁਣੀ ਪਰਲੀ ਸਾਈਡ 'ਤੇ। ਸਾਡੇ ਘਰ ਨੂੰ ਥੋੜ੍ਹਾ ਹਟਵਾਂ ਪੈ ਜਾਂਦਾ ਥਾਂ ਇਹ ਹੈਗਾ, ਜਿੱਦਾਂ ਫਿਰਨੀ 'ਤੇ ਹੀ ਆ, ਬਾਰ ਬਾਰ ਮੇਨ ਰੋਡ ਜਾਂਦਾ। ਇਹ ਦੇਖੋ ਬਾਬਾ ਹੰਦਾਲ ਸਰੋਵਰ, ਉਹ ਸਾਹਮਣੇ ਦੇਖੋ ਨੁੱਕਰ 'ਤੇ ਇਹ ਹੰਦਾਲ ਸਰੋਵਰ, ਬਾਬਾ ਹੰਦਾਲ ਗੁਰਦੁਆਰਾ ਅੰਦਰ ਲੈ ਪਾਸੇ। ਹਾਂਜੀ, ਗੋਹਾ ਮੈਂ ਸਿੱਟਿਆ ਹੀ ਆ ਤੇ ਅੱਜ ਲੱਗੀ ਮੇਰੀ ਵਾਰੀ ਗੋਹੇ ਦੀ। ਚਲੋ ਮੈਂ ਮੈਂ ਦੇਖ ਕੇ ਆਉਂਦੀ, ਘੁੰਮ ਫਿਰ ਕੇ ਆਉਂਦੀ ਉੱਥੇ ਕਿੱਦਾਂ ਦਾ ਮਾਹੌਲ ਹੈ, ਕੀ ਹੈਗਾ ਆ। ਤੇ ਗਰਲਾਲ ਹੁਣੀ, ਚੱਲ ਮੈਂ ਕਿਹਾ ਤੁਸੀਂ ਰਹਿਣ ਦਿਓ, ਮੈਂ ਜਾਂਦੀ ਹਾਂ। ਕੋਈ ਔਖਾ ਨਹੀਂ ਹੈਗਾ ਰੇਹੜੀ 'ਤੇ, ਫਟਾਫਟ ਸਮਾਂ ਛੇਤੀ ਨਿਬੜ ਜਾਂਦਾ ਲੋਹਾਂਡੇ ਨਾਲ ਚੱਕਣ ਨਾਲੋਂ, ਹੈ ਨਾ। ਤੇ ਇਹ ਕੰਮ ਬਹੁਤ ਵਧੀਆ ਆ, ਪੈਸੇ ਲੱਗ ਜਾਂਦੇ ਜ਼ਰੂਰ ਚੀਜ਼ 'ਤੇ, ਚਲੋ ਆਰਾਮ ਹੋ ਜਾਂਦਾ ਚੀਜ਼ ਦਾ। ਤੇ ਚਲੋ ਪੈਸੇ ਲੱਗੇ ਆਰਾਮਦਾਰੀ ਮਿਲਦੀ ਆ। ਆਪਾਂ ਇੱਥੇ ਐਂਡ ਕਰਦੇ ਹਾਂ ਬਲੌਗ ਦਾ, ਹੈ ਨਾ। ਤੇ ਨਾਲੇ ਮੇਰੇ ਬਲੌਗ ਐਂਡ ਤੱਕ ਦੇਖਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਮੇਰੇ ਤੁਹਾਨੂੰ ਕਿੱਦਾਂ ਦੇ ਲੱਗਦੇ ਆ, ਵਧੀਆ ਲੱਗਦੇ ਆ। ਤੁਸੀਂ ਆਪਣੇ ਵੀ ਥੋੜ੍ਹੀ ਰਾਏ ਦਿਆ ਕਰੋ, ਅਸੀਂ ਇੱਦਾਂ ਦੇ, ਮਤਲਬ ਤੁਸੀਂ ਮੇਰੀ ਕੋਸ਼ਿਸ਼ ਰਹੂਗੀ ਹਾਂ ਜਿੱਦਾਂ ਤੁਸੀਂ ਕਹਿੰਦੇ ਉੱਦਾਂ ਦੇ ਬਲੌਗ ਮੈਂ ਬਣਾਇਆ ਕਰੂੰਗੀ। ਤੇ ਚਲੋ ਕਮੈਂਟ ਕਰਕੇ ਦੱਸਿਆ ਕਰੋ, ਤੇ ਜੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ। ਤੇ ਹੱਸਦੇ ਰਹੋ, ਵਸਦੇ ਰਹੋ, ਪੰਜਾਬੀ ਜਿੰਦਾਬਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।